ਨਾ, ਉਸ ਨੂੰ ਗੱਲ ਖੁੱਲ੍ਹ ਕੇ ਕਰਨੀ ਚਾਹੀਦੀ ਹੈ। ਜਿਹੜਾ ਆਪਾਂ ਜਵਾਕਾਂ ਨੂੰ ਜ਼ਿਆਦਾ ਲਾਡ ਨਾਲ ਪਾਲਦੇ ਆ ਨਾ, ਇਹ ਵੀ ਇੱਕ ਬਿਮਾਰੀ ਦਾ ਕਾਰਨ ਹੈ। ਬਾਹਲਾ ਲਾਡ ਆਪਾਂ ਟੋਕਦੇ ਨਹੀਂ, ਇਹ ਵੀ ਬਿਮਾਰੀ ਦਾ ਕਾਰਨ ਹੈ। ਔਰ ਉਹਦਾ ਕਾਰਨ ਹੋਰ ਇੱਕ ਗਾਂਹ ਜਿਹੜਾ ਲਾਡ ਵਾਲਾ ਕਾਰਨ ਹੈ, ਉਹ ਇਹ ਵੀ ਜਵਾਕ ਇੱਕ ਇੱਕ ਹੈ, ਇਹ ਵੀ ਉਸ ਬਿਮਾਰੀ ਦੇ ਕਾਰਨ ਹੈ। ਸੋ ਬਾਬਾ ਜੀ, ਉਹ ਜਿਨ੍ਹਾਂ ਕੋਲੇ ਕੱਖ ਨਹੀਂ ਉਹਨਾਂ ਦੇ ਸੱਤ ਸੱਤ ਜਵਾਕ। ਆਪਣੇ ਕੋਲ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਯਾਰ, ਆਪਾਂ ਇੱਕ ਇੱਕ ਵਾਸਤੇ ਕਿਉਂ ਖੜੇ ਆ? ਇਹ ਗੱਲ ਬਿਲਕੁਲ ਚੇਂਜ ਕਰ ਦਿਓ। ਦੋ ਦੋ ਤਿੰਨ ਤਿੰਨ ਜਵਾਕ ਚਾਹੀਦੇ ਆ।
ਇੱਕ ਹੈ, ਉਹ ਵੀ ਬਾਹਰ ਹੈ।
ਜਿਹੜਾ ਇੱਕ ਇੱਕ ਉਹ ਬਾਹਰ ਫਿਰ ਨਰਕ ਹੀ ਹੋ ਗਿਆ ਨਾ। ਜਿਹੜਾ ਇੱਕ ਰਹਿ ਗਿਆ ਉਹ ਚਿੱਟੇ ਤੇ ਲੱਗ ਗਿਆ, ਜਿਹੜਾ ਤੁਹਾਡੇ ਕੋਲੇ ਹੈਗਾ, ਜਿਹੜੀ ਪੈਲੀ ਬਚਾਉਣ ਵਾਸਤੇ ਆਪਾਂ ਇੱਕ ਕੀਤਾ ਸੀ, ਉਹ ਵੀ ਗਈ ਫਿਰ ਤਾਂ ਨਾਲ ਹੀ। ਸੋ ਇਸ ਗੱਲ ਤੇ ਵਿਚਾਰ ਕਰਿਓ ਸਾਰੇ, ਇਹ ਵਿਚਾਰ ਕਰਨਾ ਪੈਣਾ ਆਪਾਂ ਨੂੰ। ਇਹ ਆਪਾਂ ਹੀ ਆ ਪੰਜਾਬੀ ਸਾਰੇ ਕੰਮ ਕਰਨ ਵਾਸਤੇ। ਦੇਸ਼ ਆਜ਼ਾਦ ਕਰਾਉਣੀ ਉਦੋਂ ਕੁਰਬਾਨੀਆਂ ਅਸੀਂ ਦਿੱਤੀਆਂ, ਅੰਨ ਭੰਡਾਰ ਭਰਨਾ ਅਸੀਂ ਦਿੱਤਾ, ਵਾਤਾਵਰਨ ਅਸੀਂ ਖਰਾਬ ਕਰਾ ਲਿਆ ਸਾਰਾ। ਫਿਰ ਦੋਹੀ ਕਾਫੀ ਹੋਰ ਤੋਂ ਮਾਫੀ, ਉਹ ਅਸੀਂ ਮੰਨ ਲਏ, ਉਹ ਜਿਨ੍ਹਾਂ ਨੇ ਦਿੱਤਾ ਸੀ ਉਹਨਾਂ ਨੇ ਮੰਨਿਆ ਨਹੀਂ। ਤੁਸੀਂ ਯੂਪੀ ਦੇ ਸੜਕਾਂ ਤੇ ਜਾਓ, ਸੜਕਾਂ ਦੇ ਆਲੇ ਦੁਆਲੇ ਸੁੰਡਾਂ ਨੂੰ ਦਿੰਦੇ ਲੋਕ। ਮਤਲਬ ਇਹ ਚੀਜ਼ ਤੇ ਨਾ ਵਿਚਾਰ ਕਰਨਾ ਪੈਣਾ, ਇਹ ਸੀਰੀਅਸ ਵਿਚਾਰ ਹੈ। ਮੈਂ ਐਵੇਂ ਨਹੀਂ ਕਿ ਇਹ ਸੋਚ ਰਹੇ ਆਪਾਂ। ਔਰ ਤੁਹਾਨੂੰ ਮੈਂ ਦੱਸਾਂ, ਜਿਹੜੀ ਪੰਜਾਬੀ ਜਿਹੜਾ ਜੀਨ ਹੈ ਨਾ, ਇਹ ਵਿਲੱਖਣ ਜੀਨ ਹੈ, ਇਹਦੇ ਵਰਗਾ ਜੀਨ ਦੁਨੀਆ 'ਚ ਕਿਤੇ ਨਹੀਂ ਹੈ। ਔਰ ਜਿੰਨੀਆਂ ਸਾਜ਼ਿਸ਼ਾਂ ਪੰਜਾਬੀਆਂ ਦੇ ਖਿਲਾਫ ਹੋ ਰਹੀਆਂ, ਸਭ ਤੋਂ ਪਹਿਲਾਂ ਕਹਿੰਦੇ ਵੀ ਇਹਨਾਂ ਨੂੰ ਲੜਾ ਦਿਓ, ਹਿੰਦੂ ਸਿੱਖ ਕਰਾ ਦਿਓ। ਵੀ ਜਿਹੜਾ ਪੰਜਾਬੀ ਆ ਉਹ ਤਾਂ ਭੇਦਭਾਵ ਕਰਦਾ ਹੀ ਨਹੀਂ ਹੈ, ਉਹ ਸਿੱਖ ਹੋਵੇ ਹਿੰਦੂ ਹੋਵੇ, ਤਾਂ ਗੁਰੂ ਸਾਹਿਬ ਦਾ ਹੁਕਮ ਹੈ, ਵੇਦ ਕਤੇ ਕਹੋ ਝੂਠੇ ਝੂਠਾ ਜੋ ਨਾ ਵਿਚਾਰੇ, ਅਸੀਂ ਤਾਂ ਸਾਰਿਆਂ ਦਾ ਮਾਣ ਇੱਜ਼ਤ ਕਰਨਾ। ਇੱਕ ਮੁੰਡਾ ਹਿੰਦੂਆਂ ਦੇ ਵਿਆਹ, ਇੱਕ ਸਿੱਖਾਂ ਦੇ ਵਿਆਹ, ਇੱਥੇ ਕੋਈ ਫਰਕ ਹੀ ਨਹੀਂ। ਫੇਰ ਜਿਹੜੀ ਗੱਲ ਤੁਸੀਂ ਕੀਤੀ ਹੈ, ਤੁਸੀਂ ਜਾਤਾਂ ਦੇ ਨਾਮ ਤੇ ਗੁਰਦੁਆਰੇ ਦੀ ਗੱਲ ਕਰਦੇ, ਇੱਥੇ ਤਾਂ ਸ਼ਮਸ਼ਾਨ ਘਾਟਾਂ ਜਾਤਾਂ ਦੇ ਨਾਮ ਤੇ। ਦੇਖੋ ਜੀ, ਸਾਡੇ ਜਿਹੜਾ GST ਲਿਆਂਦਾ ਨਾ, ਉਹਦੇ ਨਾਲ ਸਾਡੇ ਪੰਜਾਬ ਦਾ, ਹਰਿਆਣੇ ਦਾ, ਹਿਮਾਚਲ ਦਾ ਬਹੁਤ ਨੁਕਸਾਨ ਹੋਇਆ, ਕਿਉਂਕਿ ਇੱਥੇ ਆਬਾਦੀ ਘੱਟ ਹੈ। ਉਹਨਾਂ ਸਟੇਟਾਂ ਨੂੰ ਫਾਇਦਾ ਆਇਆ ਜਿਨ੍ਹਾਂ 'ਚ ਆਬਾਦੀ ਜ਼ਿਆਦਾ ਹੈ। ਸੋ ਸਾਡੇ ਤਾਂ ਸਰਕਾਰੀ ਸਾਡੇ ਟੈਕਸਾਂ ਦਾ ਪੈਸਾ ਸਾਨੂੰ ਮੁੜ ਕੇ ਨਹੀਂ ਆਉਂਦਾ। ਬਾਕੀ ਜੇ ਸਾਡੀ ਵਿਰਾਸਤ ਨੂੰ ਸਾਂਭਣਾ, ਸਾਡੇ ਬੱਚਿਆਂ ਨੇ ਸਾਂਭਣਾ। ਸੋ ਜਿਹੜਾ ਸਾਡੇ 'ਚ ਚੱਲਣ ਇੱਕ ਇੱਕ ਬੱਚੇ ਵਾਲਾ ਪੈ ਗਿਆ, ਇਹ ਗਲਤ ਚੱਲਣ ਹੈ। ਜਿਹੜਾ ਕੁਝ ਮਿਲਣਾ ਹੈ, ਜ਼ਮੀਨ ਜਾਇਦਾਦ ਮਿਲਣੀ ਹੈ, ਜੇ ਕਹਿੰਦੇ ਜੇ ਲਾਇਕ ਹੈ ਤਾਂ ਜੋੜੋ ਮਤ, ਜੇ ਨਲਾਇਕ ਹੈ ਤਾਂ ਛੋੜੋ ਮਤ। ਇਹ ਔਲਾਦ ਦੇ ਬਾਰੇ ਹੈ। ਸੋ ਜਿਹੜਾ ਕੋਈ ਮਿਲਣਾ ਉਹਨੂੰ, ਉਹਨੇ ਆਪਦੀ ਲਾਇਕੀ ਨਾਲ ਲੈ ਲੈਣਾ। ਸੋ ਇਸ ਕਰਕੇ ਆਪਾਂ ਨੂੰ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਜਿੱਥੇ ਆ ਦਰਖਤ ਚਾਹੀਦੇ ਆ, ਹਰਿਆਲੀ ਚਾਹੀਦੀ ਆ, ਉੱਥੇ ਬੱਚੇ ਵੀ ਚਾਹੀਦੇ ਆ। ਸੋ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ ਹਰੇਕ ਪੰਜਾਬੀ ਦੇ।
ਜਿਹੜਾ ਬਾਹਰ ਜਾਣ ਦਾ ਰੁਝਾਨ ਵਧ ਰਿਹਾ ਬੱਚਿਆਂ
ਬਾਹਰ ਉਹੀ ਨਾ, ਘਰੇ ਇਕੱਲੇ ਮਾਪੇ ਰਹਿ ਜਾਂਦੇ, ਉਹ ਤਾਂ ਨਰਕ ਰਹਿ ਜਾਂਦਾ ਉਹਨਾਂ ਵਾਸਤੇ। ਭਾਵੇਂ ਜਿੱਡੀ ਮਰਜ਼ੀ ਤੁਹਾਡੇ ਕੋਲ ਜਾਇਦਾਦ ਹੈ, ਜੇ ਬੱਚੇ ਕੋਲੇ ਨਹੀਂ ਬੁਢਾਪੇ ਦੇ ਵਿੱਚ ਤੇ ਫਿਰ ਕਾਹਦੀ ਜ਼ਿੰਦਗੀ ਹੈ? ਸੋ ਇਸ ਕਰਕੇ ਬੱਚੇ ਦੋ ਦੋ ਤਿੰਨ ਤਿੰਨ ਚਾਹੀਦੇ ਆ। ਇਹ ਬਿਲਕੁਲ ਗਲਤ ਆ। ਕਹਿੰਦੇ ਇਹ ਉਹ ਕਹਿੰਦੇ ਇੱਕ ਹੀ ਕਾਫੀ, ਕਹਿੰਦੇ और से ਮਾਫੀ, ਕਹਿੰਦੇ ਦੋ ਹੀ ਕਾਫੀ और से ਮਾਫੀ। ਇਹ ਇਕੱਲੀ ਸਮਝ ਪੰਜਾਬੀਆਂ ਨੂੰ ਲੱਗੀ, ਹੋਰ ਕਿਸੇ ਨੂੰ ਲੱਗੀ ਨਹੀਂ, ਤੇ ਨੁਕਸਾਨ ਵੀ ਪੰਜਾਬੀਆਂ ਦਾ ਹੋਇਆ। ਸੋ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾਉਣਾ। ਪੰਜਾਬੀਓ, ਦਿਮਾਗ ਖੋਲ੍ਹੋ ਆਪਦੇ, ਕੁਝ ਵੀ ਕਰਨਾ ਗੁਰੂ ਸਾਹਿਬ ਵੀ ਕਹਿੰਦੇ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਇਸ ਕਰਕੇ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ। ਦੇਖੋ ਜੀ, ਸਾਡੇ ਜਿਹੜਾ GST ਲਿਆਂਦਾ ਨਾ, ਉਹਦੇ ਨਾਲ ਸਾਡੇ ਪੰਜਾਬ ਦਾ, ਹਰਿਆਣੇ ਦਾ, ਹਿਮਾਚਲ ਦਾ ਬਹੁਤ ਨੁਕਸਾਨ ਹੋਇਆ, ਕਿਉਂਕਿ ਇੱਥੇ ਆਬਾਦੀ ਘੱਟ ਹੈ। ਉਹਨਾਂ ਸਟੇਟਾਂ ਨੂੰ ਫਾਇਦਾ ਆਇਆ ਜਿਨ੍ਹਾਂ 'ਚ ਆਬਾਦੀ ਜ਼ਿਆਦੇ ਹੈ। ਸੋ ਸਾਡੇ ਤਾਂ ਸਰਕਾਰੀ ਸਾਡੇ ਟੈਕਸਾਂ ਦਾ ਪੈਸਾ ਸਾਨੂੰ ਮੁੜ ਕੇ ਨਹੀਂ ਆਉਂਦਾ। ਬਾਕੀ ਜੇ ਸਾਡੀ ਵਿਰਾਸਤ ਨੂੰ ਸਾਂਭਣਾ, ਸਾਡੇ ਬੱਚਿਆਂ ਨੇ ਸਾਂਭਣਾ। ਸੋ ਜਿਹੜਾ ਸਾਡੇ 'ਚ ਚਲਣ ਇੱਕ ਇੱਕ ਬੱਚੇ ਵਾਲਾ ਪੈ ਗਿਆ, ਇਹ ਗਲਤ ਚਲਣ ਹੈ। ਜਿਹੜਾ ਕੁਝ ਮਿਲਣਾ ਹੈ, ਜ਼ਮੀਨ ਜਾਇਦਾਦ ਮਿਲਣੀ ਹੈ, ਜੇ ਕਹਿੰਦੇ ਜੇ ਲਾਇਕ ਹੈ ਤਾਂ ਜੋੜੋ ਮਤ, ਜੇ ਨਲਾਇਕ ਹੈ ਤਾਂ ਛੋੜੋ ਮਤ। ਇਹ ਔਲਾਦ ਦੇ ਬਾਰੇ ਹੈ। ਸੋ ਜਿਹੜਾ ਕੋਈ ਮਿਲਣਾ ਉਹਨੂੰ, ਉਹਨੇ ਆਪਦੀ ਲਾਇਕੀ ਨਾਲ ਲੈ ਲੈਣਾ। ਸੋ ਇਸ ਕਰਕੇ ਆਪਾਂ ਨੂੰ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਜਿੱਥੇ ਆ ਦਰਖਤ ਚਾਹੀਦੇ ਆ, ਹਰਿਆਲੀ ਚਾਹੀਦੀ ਆ, ਉੱਥੇ ਬੱਚੇ ਵੀ ਚਾਹੀਦੇ ਆ। ਸੋ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ ਹਰੇਕ ਪੰਜਾਬੀ ਦੇ।
ਜਿਹੜਾ ਬਾਹਰ ਜਾਣ ਦਾ ਰੁਝਾਨ ਵਧ ਰਿਹਾ ਬੱਚੇ
ਬਾਹਰ ਉਹੀ ਨਾ, ਘਰੇ ਇਕੱਲੇ ਮਾਪੇ ਰਹਿ ਜਾਂਦੇ, ਉਹ ਤਾਂ ਨਰਕ ਰਹਿ ਜਾਂਦਾ ਉਹਨਾਂ ਵਾਸਤੇ। ਭਾਵੇਂ ਜਿੱਡੀ ਮਰਜ਼ੀ ਤੁਹਾਡੇ ਕੋਲ ਜਾਇਦਾਦ ਆ, ਜੇ ਬੱਚੇ ਕੋਲੇ ਨਹੀਂ ਬੁਢਾਪੇ ਦੇ ਵਿੱਚ ਤੇ ਫਿਰ ਕਾਹਦੀ ਜ਼ਿੰਦਗੀ ਹੈ? ਸੋ ਇਸ ਕਰਕੇ ਬੱਚੇ ਦੋ ਦੋ ਤਿੰਨ ਤਿੰਨ ਚਾਹੀਦੇ ਆ। ਇਹ ਬਿਲਕੁਲ ਗਲਤ ਆ। ਕਹਿੰਦੇ ਇਹ ਉਹ ਕਹਿੰਦੇ ਇੱਕ ਹੀ ਕਾਫੀ, ਕਹਿੰਦੇ और से ਮਾਫੀ, ਕਹਿੰਦੇ ਦੋ ਹੀ ਕਾਫੀ और से ਮਾਫੀ। ਇਹ ਇਕੱਲੀ ਸਮਝ ਪੰਜਾਬੀਆਂ ਨੂੰ ਲੱਗੀ, ਹੋਰ ਕਿਸੇ ਨੂੰ ਲੱਗੀ ਨਹੀਂ, ਤੇ ਨੁਕਸਾਨ ਵੀ ਪੰਜਾਬੀਆਂ ਦਾ ਹੋਇਆ। ਸੋ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾਉਣਾ। ਪੰਜਾਬੀਓ, ਦਿਮਾਗ ਖੋਲ੍ਹੋ ਆਪਦੇ, ਕੁਝ ਵੀ ਕਰਨਾ ਗੁਰੂ ਸਾਹਿਬ ਵੀ ਕਹਿੰਦੇ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਇਸ ਕਰਕੇ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ।